ਸਾਉਣ ਦੇ ਮਹੀਨੇ ਵਿੱਚ ਵਾਤਾਵਰਣ ਦੀ ਸੰਭਾਲ ਦਾ ਸੁਨੇਹਾ ਦਿੰਦੇ ਹੋਏ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸੁਸਾਇਟੀ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਹੇਠ ਸਥਾਨਕ ਗੁਰੂ ਨਾਨਕ ਕਾਲਜ ਵਿਖੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੂਟੇ ਲਗਾਏ ਗਏ। ਇਸ ਦੌਰਾਨ ਆਯੋਜਿਤ ਸਮਾਗਮ ਦੌਰਾਨ ਵਧੀਕ ਡਿਪਟੀ ਕਮਿਸ਼ਨਰ ਕਮ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ। ਇਸ ਮੌਕੇ ਉਹਨਾਂ ਸੁਸਾਇਟੀ ਅਤੇ ਕਾਲਜ ਪ੍ਰਬੰਧਕ ਕਮੇਟੀ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਮਨੁੱਖ ਅਤੇ ਰੁੱਖਾਂ ਦਾ ਆਪਸ ਵਿੱਚ ਗੂੜ੍ਹਾ ਰਿਸ਼ਤਾ ਹੈ। ਰੁੱਖਾਂ ਤੋਂ ਸਾਨੂੰ ਸ਼ੁੱਧ ਹਵਾ ਹੀ ਨਹੀਂ, ਸਗੋਂ ਪੌਸ਼ਟਿਕ ਫਲ ਅਤੇ ਜੜੀਆਂ ਬੂਟੀਆਂ ਵੀ ਮਿਲਦੀਆਂ ਨੇ। ਇਸ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ।
ਪੰਜਾਬ ਸਰਕਾਰ ਦੀਆਂ ਡਾਇਰੈਕਸ਼ਨਸ ਮੁਤਾਬਿਕ ਅ, ਅਸੀਂ ਇੱਥੇ ਫਗਵਾੜੇ ਦੇ ਗੁਰੂ ਨਾਨਕ ਕਾਲਜ ਵਿਖੇ ਅੱਜ ਪਲਾਂਟੇਸ਼ਨ ਜਿਹੜੀ ਹੈਗੀ ਆ, ਬਹੁਤ ਅ, ਉੱਘੀਆਂ ਸ਼ਖਸੀਅਤਾਂ ਦੇ ਨਾਲ ਇੱਥੇ ਕੀਤੀ ਹੈ ਔਰ ਬਹੁਤ ਸਾਰੇ ਬੱਚੇ ਵੀ ਇਹਦੇ 'ਚ ਸ਼ਾਮਿਲ ਹਨ, ਟੀਚਰ ਵੀ ਸ਼ਾਮਿਲ ਹਨ ਤੇ ਬਹੁਤ ਅੱਛਾ ਉਪਰਾਲਾ ਇਹ ਕਾਲਜ ਨੇ ਕੀਤਾ ਹੈ। ਔਰ ਇਹਦੇ ਵਿੱਚ ਇੱਕ ਖਾਸ ਜਿਹੜਾ ਯੋਗਦਾਨ ਹੈ ਅ, ਨਹਿਰਾ ਸਾਹਿਬ ਜੀ ਦਾ ਹੈ, ਜਿਹੜੇ ਕਿ ਪਲਾਂਟੇਸ਼ਨ ਦਾ ਹੁਣ ਪਲਾਂਟ ਲਗਵਾ ਵੀ ਦਿੱਤੇ ਹੈ ਔਰ ਇਹਦੀ ਨਿਗਰਾਨੀ ਵੀ ਕਰਨਗੇ। ਤੇ ਜਿਵੇਂ ਸਾਡਾ ਐਨਵਾਇਰਮੈਂਟ ਜਿਹੜਾ ਹੈਗਾ ਆ, ਵਾਤਾਵਰਣ ਸਾਡਾ, ਕਾਫੀ ਚੇਂਜਸ ਆ ਰਹੀਆਂ ਹੈ ਔਰ ਇਸ ਪਲਾਂਟੇਸ਼ਨ ਦੇ ਨਾਲ ਬਹੁਤ ਜ਼ਿਆਦਾ ਇਫੈਕਟਿਵਲੀ ਇਹਦੇ 'ਚ ਸੁਧਾਰ ਹੋਏਗਾ। ਮੈਂ ਉਮੀਦ ਕਰਦੀ ਹਾਂ ਕਿ ਕਾਲਜ ਇਹੋ ਜਿਹੇ ਉਪਰਾਲੇ ਹੋਰ ਕਰਦਾ ਰਹੇਗਾ।
ਇਸ ਮੌਕੇ ਕਾਲਜ ਪ੍ਰਬੰਧਕ ਜਤਿੰਦਰਪਾਲ ਸਿੰਘ ਪਲਾਹੀ ਅਤੇ ਰਮਨ ਨਹਿਰਾ ਨੇ ਵੀ ਆਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਇਲਾਕਾ ਵਾਸੀਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਕੀਤੀ। ਕਾਲਜ ਪ੍ਰਿੰਸੀਪਲ ਗੁਰਦੇਵ ਸਿੰਘ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਨਾਨਕ ਕਾਲਜ ਫਗਵਾੜਾ ਦੇ ਵਿਹੜੇ ਦੇ ਵਿੱਚ ਏਡੀਸੀ ਮੈਡਮ ਨੇ ਆ ਕੇ ਪਲਾਂਟੇਸ਼ਨ ਦੀ ਸ਼ੁਰੂਆਤ ਕੀਤੀ ਹੈ, ਬੂਟੇ ਲਗਾਏ ਜਾ ਰਹੇ ਨੇ। ਔਰ ਮੈਂ ਬਚਪਨ ਤੋਂ ਹੀ ਸਰ ਜਗਤ ਸਿੰਘ ਪਲਾਹੀ, ਜਿਨ੍ਹਾਂ ਨੂੰ ਦੋ ਵਾਰੀ ਸਟੇਟ ਅਵਾਰਡ ਮਿਲਿਆ ਹੈ ਐਜ ਸੋਸ਼ਲ ਵਰਕਰ, ਉਹਨਾਂ ਦੇ ਨਾਲ ਕੰਮ ਕੀਤਾ ਹੈ। ਉਹਨਾਂ ਨੇ ਪਿੰਡ ਦੇ ਵਿੱਚ ਇੱਕ ਨਰਸਰੀ ਰੱਖੀ ਹੋਈ ਸੀ ਤੇ ਉਹਨਾਂ ਨੇ ਪਹਿਲਾਂ ਤੋਂ ਹੀ ਇਸੇ ਦੀ ਪਲਾਂਟੇਸ਼ਨ ਸਕੂਲਾਂ ਕਾਲਜਾਂ ਦੇ ਵਿੱਚ ਕਰਾਉਂਦੇ ਰਹੇ। ਔਰ ਅੱਜ ਵੀ ਮੈਨੂੰ ਮਾਣ ਹੈ ਕਿ ਸਰ ਜਗਤ ਸਿੰਘ ਪਲਾਹੀ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਜਿੱਥੇ ਸਾਡੀ ਸੰਸਥਾ ਬੁਲੰਦੀਆਂ ਨੂੰ ਛੂਹ ਰਹੀ, ਐਜੂਕੇਸ਼ਨ ਦੇ ਪੱਖ ਤੋਂ ਵੀ ਅਸੀਂ ਮੋਹਰੀ ਹਾਂ, ਉੱਥੇ ਅਸੀਂ ਫੁੱਟਬਾਲ ਦਾ ਕਲੱਬ ਵੀ ਚਲਾ ਰਹੇ ਹਾਂ ਔਰ ਵਾਤਾਵਰਨ ਦੇ ਸੰਭਾਲ ਦੇ ਲਈ ਵੀ ਅਸੀਂ ਕਦੀ ਅਵੇਸਲੇ ਨਹੀਂ ਹੋਏ। ਔਰ ਮੈਂ ਅ, ਸਮਾਜ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਆਪਾਂ ਆਪਣੇ ਵਾਤਾਵਰਨ ਨੂੰ ਸੰਭਾਲੀਏ, ਇਸ ਕਾਦਰ ਦੀ ਕੁਦਰਤ ਨੂੰ ਸੰਭਾਲ ਕੇ ਆਪਾਂ ਯਤਨ ਕਰੀਏ ਕਿ ਸਾਫ਼ ਸੁਥਰਾ ਵਾਤਾਵਰਨ ਆਉਣ ਵਾਲੀ ਜਨਰੇਸ਼ਨ ਨੂੰ ਦੇ ਕੇ ਜਾ ਸਕੀਏ। ਬਹੁਤ ਬਹੁਤ ਧੰਨਵਾਦ ਮੈਡਮ ਦਾ, ਸਾਰੇ ਆਏ ਪਤਵੰਤੇ ਸੱਜਣਾ ਦਾ ਕਿ ਉਹ ਸਮੇਂ ਸਿਰ ਪੁੱਜ ਕੇ ਸਾਡੇ ਇਸ ਕਾਰਜ ਵਿੱਚ ਸਾਡੇ ਨਾਲ ਸਹਾਈ ਸਿੱਧ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਜੀ, ਜਿਸ ਤਰ੍ਹਾਂ ਕਿ ਪ੍ਰਸ਼ਾਸਨ ਵੀ ਲੱਗਾ ਹੈ ਔਰ ਸਾਰੇ ਮੈਡਮ ਏਡੀਸੀ ਨੇ ਵੀ ਮੀਟਿੰਗਾਂ ਕੀਤੀਆਂ ਕਿ ਵਾਤਾਵਰਨ ਇੰਨਾ ਖਰਾਬ ਹੋਇਆ ਹੈ ਔਰ ਬੂਟੇ ਲਗਾਓ। ਸੋ ਉਸੇ ਲੜੀ ਦੇ ਵਿੱਚ ਅਸੀਂ ਅੱਜ ਦਸਵਾਂ ਪ੍ਰੋਜੈਕਟ ਇੱਥੇ ਕੀਤਾ ਹੈ ਗੁਰੂ ਨਾਨਕ ਕਾਲਜ ਦੇ ਵਿੱਚ, ਅਸੀਂ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਵੱਲੋਂ ਔਰ ਗੁਰੂ ਨਾਨਕ ਕਾਲਜ ਨਾਲ ਰਲ ਕੇ ਇੱਕ ਕਾਰਿਆ ਕੀਤਾ ਆ। ਅਸੀਂ ਅੱਜ ਮੈਡਮ ਦੇ ਹੱਥੋਂ, ਏਡੀਸੀ ਮੈਡਮ ਅਨੁਪਮ ਕਲੇਰ ਦੇ ਹੱਥੋਂ ਦਸ ਬਾਰਾਂ ਬੂਟੇ ਲਗਵਾਏ ਆ। ਬੂਟੇ ਬਹੁਤ ਆ, ਬਾਕੀ ਬੱਚੇ ਲਗਾ ਰਹੇ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਹਾਡਾ ਘਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ ਆ, ਤੁਹਾਡਾ ਬਰਥਡੇ ਆ, ਮੈਰਿਜ ਐਨਵਰਸਰੀ ਆ ਜਾਂ ਬੱਚਿਆਂ ਦਾ ਬਰਥਡੇ ਆ, ਤੁਸੀਂ ਇੱਕ ਬੂਟਾ ਜ਼ਰੂਰ ਲਗਾਓ। ਬੂਟੇ ਆਪਾਂ ਓਨੇ ਲਾਣੇ ਜਿਹਨਾਂ ਨੂੰ ਆਪਾਂ ਬਚਾ ਸਕੀਏ। ਸੋ ਸਾਰਿਆਂ ਨੂੰ ਅਪੀਲ ਆ ਕਿ ਇੰਨਾ ਟੈਂਪਰੇਚਰ ਜਾ ਰਿਹਾ, ਬਾਰ-ਬਾਰ ਅਪੀਲ ਕਰਦੇ ਆ ਕਿ ਬੂ- ਬੂਟੇ ਲਗਾਓ ਤਾਂ ਕਿ ਟੈਂਪਰੇਚਰ ਜਿਹੜਾ ਆਕਸੀਜਨ ਵਧੇ ਔਰ ਵਾਤਾਵਰਨ ਸ਼ੁੱਧ ਹੋਵੇ। ਓਕੇ।